ਕਮੇਟੀ ਦੇ ਪਾਵਨ ਸਰੂਪ ਟੱਟੀ ਪਿਸ਼ਾਬ ਵਾਲੀ ਜਗ੍ਹਾ ਤੇ ਰਿਹਾ। ਇੰਨਾ ਵੱਡਾ ਗੰਦ ਤੇ ਇੰਨੀ ਵੱਡੀ ਬੇਅਦਬੀ, ਇਸ ਗੱਲ ਨੇ ਇਹਨਾਂ ਦਾ ਹਿਰਦਾ ਝੰਜੋੜਿਆ ਨਹੀਂ।
ਨਹੀਂ ਪਤਾ ਲੱਗਣ ਦਿੱਤਾ ਕਿ ਜਿਹੜਾ ਕਿ ਬੁੱਕਲ ਦਾ ਸੱਪ ਆ ਪ੍ਰਕਾਸ਼ ਬਾਦਲ ਅੱਜ ਤੱਕ ਬੈਠਾ ਰਿਹਾ, ਬੇਸ਼ੱਕ ਹੁਣ ਨਰਕਾਂ ਨੂੰ ਤੁਰ ਗਿਆ, ਤੇ ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਕਿਹਦੇ ਕਿਹਦੇ ਡੰਗ ਮਾਰ ਗਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ, ਸੁਖਬੀਰ ਬਾਦਲ ਦੇ ਨਾਲ ਹਰਜਿੰਦਰ ਸਿੰਘ ਧਾਮੀ ਤੇ ਜਥੇਦਾਰ ਤੇ ਵੱਡੇ ਸਵਾਲ ਚੁੱਕੇ ਨੇ, ਉਹ ਵੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਪੂਰੀ ਵੀਡੀਓ ਵੀ ਸੁਣਾਵਾਂਗੇ। ਪਰ ਇੱਥੇ ਇੱਕ ਕਿਹਾ ਜਾਂਦਾ ਕਿ ਪਾਪੀਆਂ ਦਾ ਲਾਣਾ, ਪਾਪੀਆਂ ਦਾ ਲਾਣਾ ਕਿਹਨੂੰ ਕਿਹਾ ਜਾਂਦਾ? ਬਾਦਲ ਕਿਆਂ ਨੂੰ, ਕਿਉਂਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਹੋਣ, ਸਿੱਖ ਨੌਜਵਾਨਾਂ ਦਾ ਘਾਣ ਕੀਤਾ ਹੋਵੇ, ਪਾਠ ਕਰਦੀ ਸੰਗਤ ਦੇ ਉੱਪਰ ਗੋਲੀਆਂ ਚਲਾਈਆਂ ਹੋਣ, ਦੋ ਸਿੰਘ ਸ਼ਹੀਦ ਕੀਤੇ ਹੋਏ ਹੋਣ, ਅਨੇਕਾਂ ਫੱਟੜ ਕੀਤੇ ਹੋਣ, ਪਰ ਅਜੇ ਬੇਸ਼ਰਮਾਂ ਦਾ ਟੋਲਾ ਇਹ ਬਾਦਲ ਕਾ ਲਾਣਾ ਅਜੇ ਫੇਰ ਨਹੀਂ ਜਿਹੜਾ ਸ਼ਰਮੀ ਮੰਨਦਾ। ਅੱਜ ਸੁੱਚੇ ਲੰਗਾਹ ਵਰਗੇ ਜਿਹੜਾ ਕਹਿੰਦੇ ਆ ਮਜੀਠੀਆ ਜਿਹਦੇ ਬਾਹਰ ਆ ਗਿਆ, ਉਹਦੇ ਸੜਕਾਂ ਜਾਮ ਹੋ ਜਾਣਗੀਆਂ, ਉਹਦੇ ਨਵੀਂ ਕ੍ਰਾਂਤੀ ਆਜੂ, ਉਹਦੇ ਨਵਾਂ ਜੋਸ਼ ਆਜੂ, ਕਹਿੰਦੇ ਅਕਾਲੀ ਦਲ ਦੇ ਵਿੱਚ ਆ। ਜਾਣੀ ਕਿ ਇਹਨਾਂ ਨੂੰ ਜਵਲੀਆਂ ਮਾਰਨ ਤੋਂ ਕੋਈ ਹੋਰ ਵੇਲ ਨਹੀਂ। ਜਿਨ੍ਹਾਂ ਨੇ ਇਹਨਾਂ ਨੇ ਆਪ ਕਾਰੇ ਕੀਤੇ ਆ, ਜਿਹੜੇ ਆਪ ਕੰਮ ਜਿਹੜੇ ਕਿ ਇਹੋ ਜਿਹੇ ਪਾਪ ਕੀਤੇ ਆ ਘਿਨਾਉਣੇ, ਜਿਹੋ ਜਿਹੀਆਂ ਹਰਕਤਾਂ ਕੀਤੀਆਂ, ਫਿਰ ਨਹੀਂ ਸ਼ਰਮ ਮੰਨਦੇ, ਫਿਰ ਵੀ ਉਹ ਚਿੱਟੇ ਕੱਪੜੇ ਪਾ ਕੇ ਜਿਹੜਾ ਦਸਤਾਰਾਂ ਬੰਨ੍ਹ ਕੇ ਜਿਹੜੀਆਂ ਕੇਸਰੀ ਰੰਗ ਦੀਆਂ ਤੇ ਇੱਕ ਮਜ਼ਾਕ ਉਡਾ ਰਹੇ ਆ ਸਿੱਖ ਕੌਮ ਦਾ, ਆਪਣੀਆਂ ਕਰਤੂਤਾਂ ਨੂੰ ਛੁਪਾਉਂਦੇ ਫਿਰਦੇ ਆ, ਉਹ ਟੱਕਰਾਂ ਮਾਰਦੇ ਫਿਰਦੇ ਆ। ਕਿਤੇ ਕਹਿ ਦਿੰਦੇ ਆ ਜੀ ਅਸੀਂ ਸਤਾਈ ਦੇ ਵਿੱਚ ਆ, ਅਸੀਂ ਸਰਕਾਰ ਬਣਾਵਾਂਗੇ, ਅਸੀਂ ਫਲਾਨੇ ਨੂੰ ਥਾਪੀ ਦੇਤੀ, ਅਸੀਂ ਗੱਡੀ ਦੇ ਵਿੱਚ ਕੱਪੜੇ ਧਰ ਲਏ। ਤੁਹਾਨੂੰ ਇਹ ਜਿਹੜਾ ਕਿ ਉਬਲੀ ਚੁਬਲੀ ਲੱਗੀ ਪਈ ਆ ਕਿ ਕਦੋਂ ਅਸੀਂ ਰਾਜ ਦੇ ਵਿੱਚ ਆਈਏ, ਕਦੋਂ ਅਸੀਂ ਫਲਾਨੇ ਤੇ ਪਰਚਾ ਪਾਈਏ, ਕਿਤੇ ਫਲਾਨੇ ਨੂੰ ਜੇਲ੍ਹ ਦੇ ਵਿੱਚ ਸੁੱਟੀਏ, ਕਿਸੇ ਤੇ ਜਵਾਪਾ ਲਵਾਈਏ, ਕਿਹਦੇ ਉੱਤੇ ਗੋਲੀਆਂ ਚਲਾਈਏ, ਦੁਬਾਰਾ ਜਿਹੜਾ ਡੀਜੀਪੀ ਸੁਮੇਧ ਸੈਣੀ ਨੂੰ ਲਗਾਈਏ, ਉਮਰਾ ਨੰਗਲ ਨੂੰ ਲਗਾਈਏ, ਆਲਮ ਲੁਹਾਰ ਵਰਗਿਆਂ ਨੂੰ ਲਗਾਈਏ, ਜਿਹੜਾ ਕਿ ਜੱਫੀਆਂ ਪਾਉਂਦਾ ਗਾ ਪ੍ਰਕਾਸ਼ ਬਾਦਲਾ, ਜਿਹਨੇ ਸਿੱਖ ਕੌਮ ਦਾ ਘਾਣ ਕੀਤਾ ਹੋਵੇ, ਸਿੱਖ ਨੌਜਵਾਨਾਂ ਦੇ ਮੁੰਡਿਆਂ ਨੂੰ ਕੋਹ ਕੋਹ ਕੇ ਮਾਰਿਆ ਹੋਵੇ, ਤੇ ਅਜੇ ਇਹ ਸ਼ਰਮ ਨਹੀਂ ਮੰਨਦੇ। ਤੁਹਾਨੂੰ ਪਹਿਲਾਂ ਮੈਂ ਇੱਕ ਬਲਦੇਵ ਸਿੰਘ ਵਡਾਲੇ ਦਾ ਬਿਆਨ ਸੁਣਾ ਦੇਵਾਂ, ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਜਿਹੜੇ ਅੱਜ ਹਾਲਾਤ ਹੋਏ ਨੇ।
ਇਹਨਾਂ ਨੂੰ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਬਾਹਰ ਆ ਜਾਊਗਾ, ਪਰ ਇਹ ਨਹੀਂ ਪਤਾ ਕਿ ਅਗਲਾ ਤੁਹਾਡਾ, ਹੁਣ ਮੈਂ ਇਹਦੇ ਵਿੱਚ ਕਹਿ ਨਹੀਂ ਸਕਦਾ ਕਿ ਕੇਸ ਤੇ ਤੁਹਾਡੇ ਉੱਤੇ ਉਹ ਮੜੇ ਹੋਏ ਨੇ ਜਿਹੜੇ ਕਰਤੂਤਾਂ ਕਰਕੇ ਤੁਸੀਂ ਜੇਲ੍ਹ ਦੇ ਵਿੱਚ ਗਏ ਹੋ। ਇਹ ਇਕੱਲੀ ਆਮਦਨ ਦਾ ਵੱਧ ਤੋਂ ਜਾਇਦਾਦ ਦਾ ਮਾਮਲਾ ਨਹੀਂ। ਤੁਸੀਂ ਚਿੱਟਾ ਵੇਚ-ਵੇਚ ਕੇ ਆਮਦਨਾਂ ਬਣਾਈਆਂ ਨੇ, ਜਾਇਦਾਦਾਂ ਬਣਾਈਆਂ ਨੇ। ਤੁਸੀਂ ਸਿੱਖ ਕੌਮ ਦਾ ਨੁਕਸਾਨ ਕਰਕੇ ਕਿੱਥੋਂ ਤੱਕ ਪਹੁੰਚੇ ਹੋ। ਤੁਸੀਂ ਕਿਸੇ ਨੂੰ ਇਹ ਨਹੀਂ ਪਤਾ ਲੱਗਣ ਦਿੱਤਾ ਕਿ ਜਿਹੜਾ ਕਿ ਬੁੱਕਲ ਦਾ ਸੱਪ ਪ੍ਰਕਾਸ਼ ਬਾਦਲ ਅੱਜ ਤੱਕ ਬੈਠਾ ਰਿਹਾ, ਬੇਸ਼ੱਕ ਹੁਣ ਨਰਕਾਂ ਨੂੰ ਤੁਰ ਗਿਆ, ਤੇ ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਕਿਹਦੇ ਕਿਹਦੇ ਡੰਗ ਮਾਰ ਗਿਆ। ਤੇ ਅੱਜ ਉਸੇ ਲੀਹਾਂ ਤੇ ਜੀਜਾ ਸਾਲਾ ਚੱਲ ਰਹੇ ਆ। ਤੇ ਅੱਜ ਕਹਿੰਦੇ ਆ ਕਿ ਮਜੀਠੀ ਨੂੰ ਖਤਰਾ ਜੇਲ੍ਹ ਦੇ ਵਿੱਚ ਆ ਤੇ ਉਹਦੇ ਬੱਚੇ ਆ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਕਹਿ ਕੇ ਹਟਿਆ ਕਿ ਭਾਈ ਜਿਹੜੇ ਕਿ ਹੋਰ ਸਿੱਖ ਬੈਠੇ ਆ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਉੱਤੇ ਤੁਹਾਡੇ ਬਾਦਲ ਦੇ ਰਾਜ ਦੇ ਵਿੱਚ ਆ, ਪੱਚੀ ਸਾਲਾਂ ਦੇ ਰਾਜ ਦੇ ਵਿੱਚ ਪਤਾ ਨਹੀਂ ਤੁਸੀਂ ਕਿੰਨੇ ਕੁ ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਕੀਤੀਆਂ, ਕਿ ਉਹਨਾਂ ਦੇ ਬੱਚੇ ਨਹੀਂ ਸੀ। ਹੁਣ ਤੁਸੀਂ ਆਪਣੀਆਂ ਕਰਤੂਤਾਂ ਕਰਕੇ ਬੈਠੇ ਹੋ ਤੇ ਅਜੇ ਕਹਿੰਦੇ ਜੀ ਸਾਡੇ ਤੇ ਝੂਠੇ ਜਿਹੜਾ ਕਿ ਪਰਚਾ ਪਾਇਆ ਮਜੀਠੀਏ ਤੇ। ਹਾਲੇ ਤੁਸੀਂ ਜਿਹੜਾ ਕਹਿੰਦੇ ਹੋ ਕਿ ਐਨ ਡੀ ਪੀ ਐਸ ਦਾ ਪਰਚਾ ਪਾ ਕੇ ਦਿਖਾਵੇ, ਚਿੱਟਾ ਮੇਰੇ ਭਰਾ ਨੇ ਵੇਚਿਆ ਨਹੀਂ, ਮੇਰੇ ਭਰਾ ਤੋਂ ਫੜਿਆ ਨਹੀਂ ਗਿਆ। ਇਹ ਤਾਂ ਭਾਈ ਆਉਣ ਵਾਲਾ ਕਾਨੂੰਨ ਦੱਸੂਗਾ, ਇਹ ਤਾਂ ਸਰਕਾਰ ਦੱਸੇਗੀ ਕਿ ਕਿੰਨਾ ਚਿੱਟਾ ਵੇਚਿਆ, ਕਿੰਨਾ ਫੜਿਆ, ਕਿਹੜੇ ਕਿਹੜੇ ਲੰਗੋਟੀ ਦੇ ਯਾਰ ਆ ਤੁਹਾਡੇ ਬਾਹਰ ਭੱਜ ਗਿਆ ਕੈਨੇਡਾ ਅਮਰੀਕਾ ਦੇ ਵਿੱਚ ਆ। ਤੇ ਅੱਜ ਜਿਹੜੇ ਕਿ ਲੰਗੋਟੀ ਦੇ ਯਾਰ ਸੀ ਉਹ ਗਵਾਹੀਆਂ ਦੇ ਰਹੇ ਆ ਕਿ ਮਜੀਠੀ ਦੇ ਅੰਦਰ ਆ ਫਲਾਨੇ ਤੋਂ ਬਿਨਾਂ, ਧਮਕੀ ਤੋਂ ਬਿਨਾਂ ਕੋਈ ਇਜਾਜ਼ਤ ਨਹੀਂ ਸੀ, ਕੋਈ ਜਾਂਦਾ ਨਹੀਂ ਸੀ। ਅੱਜ ਤੁਸੀਂ ਬਗਾਨੇ ਪੁੱਤਾਂ ਨੂੰ ਮਾਰ-ਮਾਰ ਕੇ, ਸੱਥਰ ਵਸਾ ਵਸਾ ਕੇ ਆਪਣੇ ਆਪ ਨੂੰ ਸਾਬਤ ਕਰਨ ਲੱਗੇ ਹੋਏ ਹੋ ਕਿ ਸਾਡੇ ਜਿੰਨਾ ਕੋਈ ਮਹਾਨ ਨਹੀਂ, ਸਾਡੇ ਜਿੰਨਾ ਕੋਈ ਸਿੱਖ ਨਹੀਂ, ਕਿ ਅਸੀਂ ਤੁਸੀਂ ਠੇਕਾ ਲੈ ਲਿਆ ਕਿ ਜਿਹੜਾ ਕਿ ਇੱਕ ਖਾਲਸਾ ਪੰਥ ਦਾ ਜੇ ਖੇਤਰੀ ਪਾਰਟੀ ਆ, ਫਲਾਨੀ ਪਾਰਟੀ ਆ, ਕੋਈ ਖੇਤਰੀ ਪਾਰਟੀ ਨਹੀਂ, ਕੋਈ ਕਿਸੇ ਪਾਰਟੀ ਨਹੀਂ, ਇੱਕ ਬਾਦਲ ਐਂਡ ਕੰਪਨੀ ਆ ਜਿਹਨੂੰ ਕਿ ਬਾਦਲ ਲਾਣਾ ਚਲਾ ਰਹੇ ਆ। ਭਾਈ ਉਹ ਨਾਲ ਨੇ ਜਿਨ੍ਹਾਂ ਨੂੰ ਵਜ਼ੀਰੀਆਂ ਮਿਲਦੀਆਂ ਨੇ, ਉਹ ਨਾਲ ਨੇ ਜਿਨ੍ਹਾਂ ਦੇ ਕੋਠੀਆਂ ਦੇ ਜਿਹੜਾ ਘਰ ਨੇ ਜਿਹੜਾ ਪੈਸਿਆਂ ਦੇ ਨਾਲ ਭਰ ਗਏ ਆ, ਉਹ ਅੱਜ ਚਾਪਲੂਸੀ ਕਰਦੇ ਆ, ਉਹ ਚਮਚੇ ਬਣੇ ਹੋਏ ਆ। ਤੇ ਜਿਹੜੇ ਕਿ ਉਹ ਕੁਝ ਮੈਂਬਰ ਵੀ ਆ ਸ਼੍ਰੋਮਣੀ ਕਮੇਟੀ ਦੇ, ਜਿਹੜੇ ਕਿ ਗੁਰੂ ਦੀ ਗੋਲਕ ਦੇ ਵਿੱਚੋਂ ਆਪਣੀਆਂ ਗੱਡੀਆਂ ਦੇ ਵਿੱਚ ਤੇਲ ਪਵਾਉਂਦੇ ਆ, ਗੁਰਦੁਆਰਿਆਂ ਦੇ ਵਿੱਚੋਂ ਕਮੇ ਘਪਲਾ ਹੁੰਦਾਗਾ, ਜਿਹੜਾ ਕਿ ਬਹੁਤ ਵੱਡੀ ਪੱਧਰ ਤੇ ਜੇਕਰ ਇਹਦੀ ਜਾਂਚ ਕਰੇ, ਪਰ ਜਾਂਚ ਕਰੇ ਕੌਣ ਆ? ਸਾਰਾ ਕੁਝ ਇਹਨਾਂ ਦਾ ਆਪਦਾ ਸੀ, ਇਹਨਾਂ ਦਾ ਆਪਦਾ ਜਿਹੜਾ ਕਿ ਜਿੰਨੇ ਜਾਂਚ ਕਰਨ ਵਾਲੇ ਸਾਰੇ ਇਹਨਾਂ ਦੇ ਆਪਦੇ ਆ।
ਪਰ ਜਾਂਚ ਕਰੂ ਕੌਣ? ਹਾਲੇ ਤੱਕ ਪੰਦਰਾਂ ਸੋਲਾਂ ਸਾਲ ਹੋ ਗਏ, ਵੋਟਾਂ ਨਹੀਂ ਪਈਆਂ ਸ਼੍ਰੋਮਣੀ ਕਮੇਟੀ ਦੀਆਂ। ਇਸ ਕਰਕੇ ਨਹੀਂ ਇਹ ਪਵਾਉਣ ਦਿੰਦੇ ਕਿ ਜੇਕਰ ਹੋਰ ਕੋਈ ਬੰਦਾ ਇੱਥੇ ਜਿਹੜਾ ਆ ਗਿਆ ਤੇ ਸਾਡੇ ਤੋਂ ਹਿਸਾਬ ਪੁੱਛੂਗਾ, ਤੇ ਜਿਹੜਾ ਇਹਨਾਂ ਨੂੰ ਜਾਂ ਤਾਂ ਆਪਾਂ ਇਹ ਕਹਿ ਲਓ, ਜਾਂ ਤਾਂ ਇਹਨਾਂ ਨੂੰ ਫਿਰ ਜੇਲ੍ਹ ਜਾਣਾ ਪਊਗਾ ਤੇ ਜਾਂ ਫਿਰ ਵਿਦੇਸ਼ ਦੇ ਵਿੱਚ ਭੱਜਣਾ ਪਊਗਾ ਜਾਨ ਛੁਡਾ ਕੇ। ਇਹ ਹਾਲ ਹੋਇਆ ਤੇ ਨਾਲੇ ਜਿਹੜੀਆਂ ਕਰਤੂਤਾਂ ਕੀਤੀਆਂ ਨੇ, ਬੜਾ ਕੁਝ ਸਾਹਮਣੇ ਆਉਣ ਵਾਲਾ ਗਾ। ਮੈਂ ਤੁਹਾਨੂੰ ਇੱਕ ਬਟਾ ਬਡਾਲੇ ਦੀ ਜਿਹੜਾ ਬਲਦੇਵ ਸਿੰਘ ਬਡਾਲਾ, ਉਹਦੀ ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਤੁਸੀਂ ਧਿਆਨ ਦੇ ਨਾਲ ਜ਼ਰੂਰ ਆਪਣੇ ਕਮੈਂਟ ਵੀ ਦਿਓ, ਵਿਚਾਰ ਵੀ ਸਾਂਝੇ ਕਰਿਓ ਤੇ ਗੱਲਬਾਤ ਨੂੰ ਵੀ ਜਿਹੜਾ ਦੱਸਿਓ ਕਿ ਜਿਹੜਾ ਇਹਨਾਂ ਨੇ ਕਿੱਥੇ ਕਿੱਥੇ ਪਾਪ ਕੀਤੇ ਆ ਨਰੈਣ ਨੂੰ ਇਹਨਾਂ ਨੇ।
ਕਮੇਟੀ ਦੇ ਪਾਵਨ ਸਰੂਪ ਟੱਟੀ ਪਿਸ਼ਾਬ ਵਾਲੀ ਜਗ੍ਹਾ ਤੇ ਰਿਹਾ। ਇੰਨਾ ਵੱਡਾ ਗੰਦ ਤੇ ਇੰਨੀ ਵੱਡੀ ਬੇਅਦਬੀ, ਇਸ ਗੱਲ ਨੇ ਇਹਨਾਂ ਦਾ ਹਿਰਦਾ ਝੰਜੋੜਿਆ ਨਹੀਂ, ਇਹਨੂੰ ਹਲਾਉਣਾ ਨਹੀਂ ਮਿਲਿਆ, ਆਤਮਾ ਨੂੰ ਡਰ ਨਹੀਂ ਲੱਗਿਆ। ਪਤਾ ਤਾਂ ਧਾਮੀ ਸਾਹਿਬ ਤੁਹਾਨੂੰ ਵੀ ਹੋਊ, ਹੈੱਡ ਗ੍ਰੰਥੀ ਸਾਹਿਬ ਨੂੰ ਵੀ ਹੋਊ ਤੇ ਗੜਗੱਜ ਸਾਹਿਬ ਨੂੰ ਵੀ ਹੋਊ, ਮੰਨਣ ਸਾਹਿਬ ਨੂੰ ਵੀ ਹੋਊ। ਇਹ ਤਾਂ ਹੈ ਨਹੀਂ ਏਡੀ ਵੱਡੀ ਘਟਨਾ ਵਾਪਰੀ ਤੇ ਤੁਹਾਨੂੰ ਪਤਾ ਹੀ ਨਹੀਂ। ਪਾਠੀ ਤਾਂ ਕੱਢ ਦਿੱਤੇ। ਇਹ ਜਿਹੜੇ ਲੱਖਾਂ ਰੁਪਈਏ ਤਨਖਾਹਾਂ ਲੈ ਰਹੇ ਨੇ ਗੁਰੂ ਦੀ ਗੋਲਕ ਚੋਂ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਤੁਹਾਡਾ ਇੰਚਾਰਜ ਵੀ ਉੱਥੇ, ਤੁਹਾਡਾ ਗ੍ਰੰਥੀ ਵੀ ਉੱਥੇ, ਤੁਹਾਡੇ ਮੈਨੇਜਰ ਵੀ ਉੱਥੇ। ਹੋਰ ਸੰਗਤ ਨੂੰ ਦੱਸਾਂਗਾ, ਜਿਹੜੇ ਪਾਠੀ ਸਿੰਘ ਨੇ ਹਿੰਮਤ ਕਰਕੇ ਇਸ ਘਟਨਾ ਦੇ ਲਈ ਹਾ ਦਾ ਨਾਅਰਾ ਮਾਰਿਆ ਕਿ ਇਹਦੇ ਚ ਜ਼ਿੰਮੇਦਾਰ ਤਾਂ ਉਹ ਵੀ ਨੇ ਜਿਹੜੇ ਇੰਚਾਰਜ ਮੈਨੇਜਰ ਲਾਏ ਹੋਏ ਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਉਹਨੇ ਪ੍ਰਧਾਨ ਸਾਹਿਬ ਨੂੰ ਚਿੱਠੀਆਂ ਲਿਖੀਆਂ ਨੇ, ਜਥੇਦਾਰ ਸਾਹਿਬ ਨੂੰ, ਹੈੱਡ ਗ੍ਰੰਥੀ ਸਾਹਿਬ ਨੂੰ ਮਿਲੇ। ਇਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਹ ਵੀ ਪਾਠੀ ਸਿੰਘ ਦੀ ਛੁੱਟੀ ਕਰ ਦਿੱਤੀ ਗਈ। ਤੇ ਪ੍ਰਧਾਨ ਸਾਹਿਬ, ਗੜਗੱਜ ਸਾਹਿਬ, ਦੱਸੋ ਤੁਹਾਡੀ ਪਾਰਦਰਸ਼ਤਾ ਦਾ ਪ੍ਰਬੰਧ ਕਿੱਥੇ ਹੈ? ਕਿਹੜੇ ਅਗਲੇ ਪ੍ਰਬੰਧ ਕਰ ਰਹੇ?
ਅੱਜ ਖਿੱਤਾ ਬਣਾ ਦਿੱਤਾ, ਕਦੇ ਹਿਮਾਚਲ, ਕਦੇ ਹਰਿਆਣਾ ਤੇ ਕਦੇ ਚੰਡੀਗੜ੍ਹ, ਉਹ ਵੀ ਅਲੱਗ ਕਰ ਦਿੱਤੇ ਗਏ। ਇੱਥੇ ਬਸ ਨਹੀਂ, ਕਦੇ ਨਨਕਾਣਾ ਸਾਹਿਬ ਛੱਡਿਆ।
ਵੀਡੀਓ ਲੰਬੀ ਆ, ਬੜਾ ਕੁਛ ਆ। ਦੇਖੋ ਕਿ ਕਿੰਨੀਆਂ ਬੇਅਦਬੀਆਂ ਇਹਨਾਂ ਨੇ ਆਪ ਦੇ ਰਾਜ ਦੇ ਵਿੱਚ ਆਪਣੇ ਹੱਥੀਂ ਜਿਹੜੀਆਂ ਕੀਤੀਆਂ ਨੇ। ਆ ਤੁਸੀਂ ਦੇਖ ਕੇ ਹਟਿਓ ਬਡਾਲੇ ਦੀ ਕਿ ਸਰੂਪ ਉਹ ਮੇਰੇ ਮੂੰਹ ਦੇ ਵਿੱਚ ਮੈਂ ਸ਼ਬਦ ਕਹਿ ਨਹੀਂ ਸਕਦਾ ਜੋ ਇਹਨਾਂ ਨੇ ਬੇਅਦਬੀ ਕੀਤੀ ਤੇ ਗ੍ਰੰਥੀਆਂ ਦੀ ਛੁੱਟੀ ਕਰ ਦਿੱਤੀ। ਆਪਣੀਆਂ ਨਾਕਾਮੀਆਂ ਲੁਕਾਉਣ ਵਾਸਤੇ ਇੱਕ ਗਰੀਬ ਗ੍ਰੰਥੀ ਦੀ ਛੁੱਟੀ ਕਰ ਦਿੱਤੀ ਆ। ਤੇ ਜਿਹੜਾ ਕਿ ਤੁਸੀਂ ਮਸੰਦ ਬੈਠੇ ਹੋ, ਜਿਹੜਾ ਤੁਸੀਂ ਪਾਪ ਕੀ ਕਰ ਰਹੇ ਹੋ, ਤੁਹਾਡੇ ਮੈਂ ਇੱਥੇ ਕਹਿ ਨਹੀਂ ਸਕਦਾ ਕਿ ਤੁਸੀਂ ਕੀ ਦੇਣਾ ਦਿਓਗੇ। ਤੁਸੀਂ ਆਪਣੇ ਆਪ ਨੂੰ ਜਿਹੜਾ ਕਿ ਸਿੱਖ ਪੰਥ ਦੀ ਸਰਮੌਰ ਸੰਸਥਾ ਕਹਾਉਣ ਵਾਲੀ ਸ਼੍ਰੋਮਣੀ ਕਮੇਟੀ ਨੂੰ ਦਾਗ ਲਾਇਆ ਹੋਇਆ ਹੈਗਾ। ਅਕਾਲ ਤਖਤ ਦੇ ਜਥੇਦਾਰ ਆ ਥਾਂ ਥਾਂ ਜਦੋਂ ਬਦਲੇ ਜਾਂਦੇ ਆ, ਫਿਰ ਬਾਅਦ ਦੇ ਵਿੱਚ ਉਹ ਤੋਂ ਪਤਾ ਲੱਗਦਾ ਜੀ ਅੱਜ ਆਹ ਜਥੇਦਾਰ ਨੇ ਬਾਦਲ ਨੇ ਲਾਇਆ ਸੀ, ਸੁਖਬੀਰ ਬਾਦਲ ਨੇ ਲਾਇਆ ਸੀ, ਇਹਨੂੰ ਫਲਾਣੇ ਲਾਇਆ ਸੀ। ਤੇ ਉਹੀ ਗੱਲ ਆ ਕਿ ਇੱਕ ਜਿਹੜੀ ਕੈਸਟ ਆ ਜਸਵਿੰਦਰ ਭੱਲਾ, ਹੁਣ ਦੁਨੀਆ ਤੇ ਨਹੀਂ, ਉਹਨੇ ਇੱਕ ਕਿਹਾ ਹੋਇਆ ਸੀ ਕਿ ਜਿੱਦੇ ਜਥੇਦਾਰ ਲੱਗਦਾ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲੱਗਦਾ, ਉਹਦੇ ਦੋ ਬੰਦਿਆਂ ਨੂੰ ਪਤਾ ਹੁੰਦਾ, ਜਾਂ ਪ੍ਰਕਾਸ਼ ਬਾਦਲ ਨੂੰ ਜਾਂ ਰੱਬ ਨੂੰ, ਤੀਸਰੇ ਬੰਦੇ ਨੂੰ ਪਤਾ ਨਹੀਂ ਹੁੰਦਾ। ਉਹੀ ਗੱਲ ਅੱਜ ਹੋ ਰਹੀ ਆ। ਅੱਜ ਸੁਖਬੀਰ ਬਾਦਲ ਨੂੰ ਪਤਾ ਹੁੰਦਾ ਜਾਂ ਪਰਮਾਤਮਾ ਨੂੰ ਪਤਾ ਹੁੰਦਾ ਕਿ ਕਿਹੜਿਆਂ ਨੂੰ ਪ੍ਰਧਾਨ ਲਾਉਣਾ ਤੇ ਕਿਹਦੀ ਛੁੱਟੀ ਕਰਨੀ ਆ, ਕਿਹਨੂੰ ਆਪਣੇ ਕੰਮਾਂ ਦੇ ਲਈ, ਆਪਣੇ ਮੁਨਾਫੇ ਦੇ ਲਈ ਵਰਤਣਾਗਾ, ਕਿਹਨੂੰ ਕਮੇ ਜਿਹੜਾ ਕਿ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਬਾਅਦ ਤੇ ਜਿਹੜਾ ਕਿ ਉਹਦੀ ਚਾਪਲੂਸੀ ਕਰਵਾਉਣੀ ਆ, ਕਵੇਂ ਆਪਣੀਆਂ ਵੋਟਾਂ ਪੱਕੀਆਂ ਕਰਨ ਦੇ ਲਈ, ਆਪਣਾ ਰਾਜ ਲਿਆਉਣ ਦੇ ਲਈ ਕਵੇਂ ਕਿਹੜੇ ਬੰਦੇ ਨੂੰ ਕਿਹੜੇ ਟਾਈਮ ਤੇ ਕਿੱਥੇ ਵਰਤਿਆ ਜਾਣਾਗਾ। ਬੜਾ ਇਹਨਾਂ ਦਾ ਇੱਕ ਵੱਡਾ ਇੱਕ ਜਾਲ ਆ। ਸ਼੍ਰੋਮਣੀ ਕਮੇਟੀ ਜੇਕਰ ਇਹਨਾਂ ਦੇ ਕਬਜ਼ੇ ਤੋਂ ਛੁੱਟ ਜਾਵੇ ਤਾਂ ਮੈਨੂੰ ਲੱਗਦਾ ਕਿ ਇਹਨਾਂ ਨੂੰ ਮੂੰਹ ਲੁਕਾਉਣ ਨੂੰ ਜਗ੍ਹਾ ਨਹੀਂ ਮਿਲਣੀ। ਅੱਜ ਇਹ ਸ਼੍ਰੋਮਣੀ ਕਮੇਟੀ ਦੇ ਉਹਨਾਂ ਰੁਪਈਆਂ ਤੇ, ਉਹਨਾਂ ਗੋਲਕਾਂ ਦੇ ਰੁਪਈਆਂ ਤੇ ਗਰੀਬਾਂ ਦੇ ਜਿਹੜਾ ਹਰ ਇੱਕ ਬੰਦਾ ਜਿਹੜਾ ਕਿ ਆਪਣਾ ਦਸਵੰਧ ਕੱਢਦਾ, ਅੱਜ ਉਹਨਾਂ ਤੇ ਛਾਲਾਂ ਮਾਰਦੇ ਆ, ਉਹਨਾਂ ਤੇ ਇਹ ਬਘਿਆੜਾਂ ਵਾਂਗੂ ਜਿਹੜਾ ਗਿੱਦੜਾਂ ਵਾਂਗੂ ਜਿਹੜਾ ਛਾਲਾਂ ਮਾਰ-ਮਾਰ ਭੱਜਦੇ ਆ। ਜਿੱਦੇ ਇਹਨਾਂ ਕੋਲੋਂ ਸ਼੍ਰੋਮਣੀ ਕਮੇਟੀ ਖੁੱਸ ਗਈ, ਸ਼੍ਰੋਮਣੀ ਕਮੇਟੀ ਹੱਥੋਂ ਗਈ, ਤੁਸੀਂ ਲਿਖ ਕੇ ਲੈ ਲਓ ਤੇ ਇਹ ਵਿਦੇਸ਼ ਭੱਜਣਗੇ, ਇੱਥੇ ਨਹੀਂ ਇਹਨਾਂ ਨੇ ਰਹਿਣਾ, ਕਿਉਂਕਿ ਇਹਨਾਂ ਨੂੰ ਕੱਖ ਨਹੀਂ ਇਹਨਾਂ ਦੇ ਪੱਲੇ ਪੈਣਾ। ਤੇ ਲੋਕਾਂ ਨੇ ਲਾਹਨਤਾਂ ਤਾਂ ਹੁਣ ਤੋਂ ਪਾ ਰਹੇ ਨੇ, ਬੜੇ ਲੰਬੇ ਸਮੇਂ ਤੋਂ ਪਾ ਰਹੇ ਆ, ਪਰ ਬੇਸ਼ਰਮ ਨੇ ਕਰਨ ਕਰੇ ਕੀ ਕੀ ਲੋਕ। ਥੋੜਾ ਗਲਾ ਖਰਾਬ ਹੈ, ਇਸ ਕਰਕੇ ਜਿਹੜਾ ਮਾਫ ਕਰਨਾ, ਕਈ ਸ਼ਬਦ ਹੇਰ ਫੇਰ ਹੋ ਗਈ ਹੋਣੀ ਆ, ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਜਿਹੜਾ ਖਹਿੜਾ ਛੁਡਾਉਣਾ ਬਾਦਲ ਕਿਆਂ ਤੋਂ ਸਿੱਖ ਕੌਮ ਨੂੰ ਚਾਹੀਦਾ, ਇੱਕ ਨਵਾਂ ਅਕਾਲੀ ਦਲ, ਨਵਾਂ ਪੰਥ ਨੂੰ ਸਰਜੀਤ ਕਰਨਾ ਚਾਹੀਦਾ। ਤੇ ਹੁਣ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।